ਇੱਥੇ ਦੇਖ, ਇੱਕ ਪਾਸੇ ਤਾਂ 8000 ਰੁਪਇਆ ਤੀ, ਇੱਥੇ 1000 ਰੁਪਇਆ ਤੀ, ਇੱਥੋਂ ਨੌ ਚੱਕੇ। ਸਾਢੇ 3 ਤੋਲੇ ਸੀਗੇ, 4, 4.5 ਲੱਖ ਦੀ।
ਦਰਸ਼ਕੋ, ਸਤਿ ਸ਼੍ਰੀ ਅਕਾਲ। ਇੱਕ ਪੁਲਿਸ ਮੁਲਾਜ਼ਮ ਦੇ ਘਰ ਪਹੁੰਚੇ ਹਾਂ, ਜਿੱਥੇ ਕਿ ਉਹਨਾਂ ਦੇ ਘਰ ਚੋਰੀ ਹੋਈ ਹੈ। ਕਿੰਨੀ ਚੋਰੀ ਹੋਈ ਹੈ, ਪੂਰੀ ਗੱਲਬਾਤ ਆਪਾਂ ਪਰਿਵਾਰ ਦੇ ਕੋਲੋਂ ਸੁਣਦੇ ਹਾਂ ਤੇ ਆਜੋ ਆਪਾਂ ਪੂਰੀ ਗੱਲਬਾਤ ਤੁਹਾਨੂੰ ਸੁਣਾਉਣੇ ਆ IPN ਦੇ।
ਨਾਲ ਪਹਿਲਾਂ ਤਾਂ ਇੱਥੇ ਆ ਕੇ ਬੈਠੇ ਨੇ ਉਤੋਂ। ਤੇ ਆਹ ਦੇਖ, ਇੱਥੇ ਪੈੜਾਂ ਪਈਆਂ ਨੇ।
ਉਰੇ ਬੈਠੇ? ਹਾਂ ਜੀ, ਹਾਂ।
ਇੱਥੇ ਪਾਣੀ ਵੀ ਪੀਤਾ, ਪਾਣੀ ਡੁੱਲਿਆ ਹੋਇਆ ਤੀਗਾ।
ਅੱਛਾ।
ਹਾਂਜੀ, ਫਿਰ ਇੱਥੋਂ ਦੀ ਚੜੇ ਨੇ ਉਹ।
ਅੱਛਾ, ਉਰੋਂ ਚੜੇ ਨੇ।
ਇਸ ਕੌਲੇ ਉੱਤੋਂ ਦੀ ਐ ਲਵੋ ਲਵੋ ਦੀ ਜਾ ਕੇ ਆਪਣੇ ਫਿਰ ਆਪਣਾ ਉਹ ਜਾਲੀ ਵਾਲਾ ਗੇਟ ਉਹ ਕਰਿਆ।
ਵੀ ਜਾਲੀ ਵਾਲਾ ਗੇਟ।
ਹਾਂਜੀ, ਜਾਲੀ ਵਾਲਾ ਗੇਟ।
ਠੀਕ।
ਆਏ ਨੇ।
ਉਧਰੋਂ ਆਏ ਨੇ?
ਹਾਂਜੀ।
ਇਧਰੋਂ ਆ ਕੇ ਕੀ ਤੋੜਿਆ ਇੱਥੋਂ ਨੇ?
ਆ ਕੇ ਆਹ ਤੋੜਿਆ ਜੀ ਗੇਟ।
ਅੱਛਾ, ਗੇਟ ਤੋੜਿਆ ਇੱਥੋਂ।
ਹਾਂਜੀ। ਹਾਂ, ਇੱਕ ਉੱਪਰ ਕੁੰਡੀ ਦੀ।
ਇਹ ਕੁੰਡੀ ਟੁੱਟੀ ਹੋਈ ਸੀਗੀ?
ਨਾ, ਤੋੜੀਆਂ ਨੇ, ਹਾਂ, ਉਹਨਾਂ ਨੇ ਦੋਏ ਤੋੜ ਕੇ ਫੇਰ ਉਹ ਲੰਘੇ ਨੇ ਉਹ।
ਅੱਛਾ, ਇੱਥੋਂ ਲੰਘੇ ਨੇ?
ਹਾਂ, ਇੱਥੋਂ ਦੀ ਲੰਘੇ ਨੇ।
ਰਾਤ ਨੂੰ ਖੜਕਾ ਖੁੜਕਾ ਹੋਇਆ ਨਹੀਂ ਕੋਈ?
ਖੜਕਾ ਇਹੀ ਨਾ ਤੋੜਨ ਦਾ ਹੋਇਆ ਕਰੇ ਮਾਈ ਨੂੰ।
ਅੱਛਾ।
ਮਾਈ ਉੱਠ ਕੇ ਥੱਲੇ ਲਾਈਟਾਂ ਲਾ ਕੇ ਉੱਤੇ ਨਹੀਂ ਚੜੀ ਉਹ। ਠੀਕ ਹੈ। ਉੱਤੇ ਵੀ ਚੜ੍ਹਦੇ ਜੇ ਮੁੰਡਾ ਹੁੰਦਾ ਡਿਊਟੀ ਵਾਲਾ, ਹਾਂ। ਉੱਤੇ ਵੀ ਚੜ੍ਹਨ ਚਾਹੀਦੇ, ਸੱਟ ਮਾਰਨ।
ਮੁੰਡਾ ਕੀ ਕਰਦਾ ਆਪਣਾ?
ਮੁੰਡਾ ਪੁਲਿਸ 'ਚ ਲੱਗਿਆ ਹੋਇਆ।
ਅੱਛਾ, ਮੁੰਡਾ ਪੁਲਿਸ ਮੁਲਾਜ਼ਮ ਹੈ।
ਹਾਂ, ਘਰੇ ਕੋਈ ਨਹੀਂ ਸੀ। ਮੈਂ ਪਹਿਲੇ ਪਰਾਂ ਪਿਆ ਸੀ ਉਧਰ ਕਮਰੇ ਨੇ ਆਪਣੇ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਮਾਤਾ, ਜਦੋਂ ਉੱਪਰ ਖੜਕਾ ਹੋਇਆ, ਚੋਰ ਜਦੋਂ ਉੱਪਰ ਪਹੁੰਚੇ ਚੋਰ, ਕੋਠੇ ਤੇ, ਤੁਹਾਨੂੰ ਆਵਾਜ਼ ਆਈ ਕੋਈ?
ਹਾਂਜੀ। ਮੈਨੂੰ ਆਵਾਜ਼ ਆਈ ਸੀ।
ਅੱਛਾ।
ਹਾਂ, ਮੈਨੂੰ ਆਵਾਜ਼ ਆਈ ਹੈ ਵੀ ਜਿਵੇਂ ਆਪਣੇ ਕੜੱਕੇ 'ਚ ਕੋਈ ਚੂਹਾ ਵੱਡਾ ਹੁੰਦਾ ਵੜਿਆ ਹੋਇਆ।
ਠੀਕ ਹੈ।
ਮੈਂ ਇੱਕੇ ਲਖਤ ਜਦੋਂ ਬਾਹਰ ਹੀ ਆਈ ਹਾਂ, ਆਵਾਜ਼ ਖਤਮ ਹੋ ਗਈ, ਫਿਰ ਆਵਾਜ਼ ਆਈ ਨਹੀਂ ਮੈਨੂੰ। ਮੈਂ ਲਾਈਟ ਲਾ ਕੇ ਆਵਾਜ਼ ਵੀ ਲੈਤੀ ਹੈ ਕਿ 2 ਮਿੰਟ ਮੈਂ ਖੜੀ ਹਾਂ, ਆਵਾਜ਼ ਕੋਈ ਨਹੀਂ ਆਈ। ਜਦੋਂ ਮੈਂ ਅੰਦਰ ਵਗ ਗਈ, 5-7 ਮਿੰਟ ਮੈਨੂੰ ਹੋ ਗਏ ਪਈ ਨੂੰ, ਆਵਾਜ਼ ਫੇਰ ਆਉਣ ਲੱਗ ਗਈ।
ਨਹੀਂ, ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਜਿਵੇਂ ਕਿ ਤੁਸੀਂ ਘਰ 'ਚ ਇਕੱਲੇ ਸੀਗੇ, ਤੁਹਾਨੂੰ ਵੀ ਕੋਈ ਜਾਨੀ ਨੁਕਸਾਨ ਕਰ ਸਕਦੇ ਸੀ ਜੇ
ਕਰ ਸਕਦੇ ਸੀ। ਜੇ ਮੈਂ 1:30 ਵਜੇ ਤੋਂ ਬਾਅਦ, 2 ਮਿੰਟ ਬਾਅਦ ਮੈਂ ਆਉਂਦੀ, ਫਿਰ ਮੇਰਾ ਨੁਕਸਾਨ ਕਰ ਦਿੰਦੇ ਉਹ।
ਜੇ ਆਪਾਂ ਘਟਨਾ ਕਰੀਏ ਵੀ ਕਿੰਨੇ ਕੁ ਵਜੇ ਦੀ ਘਟਨਾ, ਚੋਰੀ ਦੀ ਘਟਨਾ ਜਿਹੜੀ ਹੈ ਅਸਲ?
ਇਹ 1 ਤੋਂ ਲਾ ਕੇ ਵੀ 1 ਵਜੇ ਤਾਂ ਉਹਨਾਂ ਨੇ ਗੇਟ ਤੋੜਨ ਦੀ ਲੱਗ ਰਿਹਾ ਸੀ ਕਰਨਾ, ਵੀ ਉਹ ਉਤਰੇ ਨੇ ਸਾਡੇ 1:30 ਵਜੇ, 2 ਵਜੇ ਉਹ ਬਾਹਰ ਵਗ ਗਏ ਨੇ।
ਏਸੀ ਵਾਲੇ ਕਮਰੇ 'ਚ ਪਏ ਸੀ?
ਹਾਂਜੀ, ਏਸੀ ਵਾਲੇ ਕਮਰੇ 'ਚ ਪਏ ਸੀ, ਹਾਂਜੀ।
ਤਾਂ ਵੀ ਤੁਹਾਨੂੰ ਅੰਦਰ ਆਵਾਜ਼ ਸੁਣ ਗਈ?
ਸਾਨੂੰ ਆਵਾਜ਼ ਸੁਣੀ ਹੈ ਜੀ। ਮੈਂ ਇੱਕ ਤੇ ਲਾ ਕੇ ਪੱਖਾ, ਮੇਰਾ 29 ਤੇ ਏਸੀ ਕਰਿਆ ਹੋਇਆ ਸੀ ਸਰ। ਮੇਰੀਆਂ ਲੱਤਾਂ ਭੜਕਦੀਆਂ ਨੇ, ਮੈਂ ਤਾਂ ਘੱਟ ਕਰਿਆ ਹੋਇਆ ਸੀ, ਤਾਂ ਮੈਨੂੰ ਆਵਾਜ਼ ਆ ਗਈ।
ਠੀਕ ਹੈ।
ਜੇ ਮੇਰਾ ਤੇਜ਼ ਹੁੰਦਾ ਪੱਖਾ, ਫੇਰ ਮੈਨੂੰ ਸਮਝ ਨਹੀਂ ਆਉਂਦੀ ਸੀ ਵੀ ਕੋਈ
ਤੋੜਿਆ ਕਿੱਥੋਂ ਇਹਨਾਂ ਨੇ ਫਿਰ? ਚਲੋ, ਥੱਲੋਂ ਆ ਕੇ ਉੱਪਰ ਚੜ੍ਹ ਕੇ ਕੋਠੇ ਤੇ?
ਕੋਠੇ ਤੇ ਚੜ੍ਹ ਕੇ, ਹਾਂ, ਹੁੱਕਾਂ ਦੋ ਹੀ ਤੋੜੀਆਂ ਨੇ, ਟੇਢੀਆਂ ਕਰੀਆਂ ਨੇ।
ਉੱਪਰ ਉਹਦੀਆਂ ਗੇਟ ਦੀਆਂ ਹੁੱਕਾਂ ਤੋੜੀਆਂ।
ਹਾਂਜੀ, ਹਾਂਜੀ।
ਠੀਕ ਹੈ। ਉਦੋਂ ਬਾਅਦ ਥੱਲੇ ਆ ਕੇ ਫਿਰ ਕਿੰਨਾ, ਮਤਲਬ ਕਿਹੜੇ ਕਿਹੜੇ ਕਮਰੇ 'ਚ, ਜੇ ਆਪਾਂ ਗੱਲ ਕਰੀਏ, ਦੋ ਕਮਰੇ ਤੁਹਾਡੇ?
ਦੋਏ ਕਮਰੇ ਸੀ, ਦੋਏ ਕਮਰਿਆਂ 'ਚ ਪਹਿਲਾਂ ਉਹ ਪੇਟੀਆਂ ਵਾਲੇ ਅੰਦਰ ਵੜੇ ਨੇ। ਕੋਈ ਇੱਕ ਜਣੋ ਮੈਨੂੰ ਲੱਗਦਾ ਬਕਸਾ ਉੱਤੇ ਲੈ ਕੇ ਗਿਆ ਹੈਗਾ।
ਅੱਛਾ, ਇੱਕ ਬਕਸੇ ਨੂੰ ਚੱਕ ਕੇ
ਇੱਕ ਬਕਸਾ, ਹਾਂ, ਕੋਠੇ ਤੇ ਜਾ ਕੇ ਸਾਰਾ ਬਕਸੇ ਦਾ ਲੋਕ ਭਾਵੇਂ ਤਾਂ ਉਹਨਾਂ ਨੇ ਕੱਟਿਆ ਕਿ ਤੋੜਿਆ, ਲੋਕ ਹੈ ਨਹੀਂ, ਲੋਕ ਨਾਲ ਹੀ ਲੈ ਗਏ।
ਲੋਕ ਨਾਲ ਹੀ ਲੈ ਗਏ।
ਨਾਲ ਹੀ ਲੈ ਗਏ, ਹਾਂ।
ਠੀਕ ਹੈ।
ਫਿਰ
ਬਕਸੇ ਦੇ ਵਿੱਚ ਕੀ ਸੀਗਾ ਜਿਹੜਾ ਬਕਸੇ ਨੂੰ ਉੱਪਰ ਲੈ ਕੇ ਗਏ ਸੀ?
ਬਕਸੇ 'ਚ ਉਹ 5-7 ਹਜ਼ਾਰ ਰੁਪਈਆ ਸੀਗਾ। ਹਾਂ।
ਠੀਕ ਹੈ। ਜਿਹੜਾ ਸੋਨਾ ਤੁਸੀਂ ਦੱਸ ਰਹੇ ਹੋ, ਟੋਟਲ ਸੋਨਾ ਕਿੰਨਾ ਸੀਗਾ?
3 ਤੋਲੇ।
3 ਤੋਲੇ ਸੋਨਾ ਸੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਕੈਸ਼ ਕਿੰਨਾ ਸੀਗਾ ਸਾਰਾ ਟੋਟਲ ਕੈਸ਼?
30 40,000, ਅਸੀਂ ਤਾਂ 40,000 ਲਿਖਿਆ ਹੈ। ਦੇਖੋ, ਉਹ 5-7 ਹਜ਼ਾਰ ਤਾਂ ਅਸੀਂ ਨੇ ਬਕਸੇ ਵਾਲਾ ਲਾਈ ਨਹੀਂ ਹੈਗਾ ਵੀ 40,000 ਕੈਸ਼ ਸੀ ਸਾਡਾ।
ਤੁਸੀਂ ਚਾਂਦੀ ਵੀ ਲਿਖਾਈ ਹੈ?
ਚਾਂਦੀ 20 ਤੋਲੇ, 20 ਤੋਲੇ, ਹਾਂਜੀ, 20 ਤੋਲੇ ਚਾਂਦੀ ਦੀ, ਹਾਂਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਹੁਣ ਪੁਲਿਸ ਪ੍ਰਸ਼ਾਸਨ ਕੋਲ ਕੰਪਲੇਂਟ ਲਿਖਾਤੀ ਸੀ?
ਹਾਂਜੀ, ਲਿਖਿਆ ਹੈ ਕੱਲ।
ਲਿਖਾਈ। ਕੀ ਤੁਹਾਨੂੰ ਭਰੋਸਾ ਹੈਗਾ?
ਸਾਨੂੰ ਕੋਈ ਹਲੇ ਤਾਂ ਕੁਝ ਨਹੀਂ ਕਹਿ ਸਕਦੇ।
ਠੀਕ ਹੈ।
ਜੇ ਤਾਂ ਹੁਣ ਦੇਖ ਮੁਤਾਬਕ ਕੋਈ ਬੰਦੇ 5-4 ਦਿਨਾਂ ਚ ਫੜੇ ਗਏ, ਫਿਰ ਤਾਂ ਆਪਣਾ ਨਿਕਲ ਸਕਦੇ। ਜੇ ਕੋਈ ਫੜਿਆ ਨਹੀਂ ਗਿਆ, ਕੋਈ ਹਲੇ ਆਪਦੀ ਜਾਨ ਚ ਆਪਾਂ ਨੂੰ ਐਂ ਤਾਂ ਕਹਿ ਰਹੇ ਆ ਵੀ ਅਸੀਂ ਜ਼ਰੂਰ ਥੋੜੀ ਉਹ ਕਰਾਂਗੇ। ਬਾਕੀ ਗੇੜੇ ਵੀ ਬਥੇਰੇ ਮਾਰੇ ਨੇ, ਵਾਹਿਗੁਰੂ ਦੇ ਹੱਥ ਗੱਲ ਹੈਗੀ।
ਬਿਲਕੁਲ ਬਿਲਕੁਲ।
ਹਾਂ।
ਕੀ ਕਹੋਗੇ ਜਿਵੇਂ ਕਿ ਗਰੀਬ ਤੁਹਾਡਾ ਘਰ, ਮਤਲਬ ਆਪਾਂ ਠੀਕ ਠਾਕ ਕਹਿ ਦਈਏ, ਆਪਾਂ ਬਾਹਲੇ ਉਹ ਨਹੀਂ ਕਰੀਏ,
ਨਾ ਜ਼ਿਆਦਾ ਅਮੀਰ ਨੇ, ਨਾਰਮਲ ਘਰ ਦੇ ਆ ਸਰ। ਹਾਂ, ਕੁੜੀਆਂ ਤਿੰਨ ਨੇ ਸਰ ਮੇਰੇ ਤਾਂ, ਦੇਖ ਕੱਲਾ ਬੇਟਾ, ਹਾਂ, ਤਿੰਨ ਕੁੜੀਆਂ ਨੇ, ਵਿਆਹੀਆਂ ਹੋਈਆਂ ਨੇ ਦੇਖ।
ਜੇ ਆਪਾਂ ਠੀਕ ਹੈ, ਠੀਕ ਹੈ ਜੀ।
ਹਾਂ।
ਤਿੰਨ ਕੁੜੀਆਂ ਨੇ।
ਤਿੰਨ ਕੁੜੀਆਂ ਨੇ ਬਸ, ਨਾ ਤਾਂ ਕਿ ਤਾਕੜੀਆਂ ਨਾ ਮਾੜੀਆਂ।
ਮਾੜੇ।
ਹਾਂ।
ਪਰ ਕੀ ਕਹੋਗੇ ਵੀ ਇਹੋ ਜਿਹੇ ਮਤਲਬ ਜਿਵੇਂ ਆਪਾਂ ਕੀ ਘਰਾਂ 'ਚ ਸੇਫਟੀ ਹੈ, ਜਿਵੇਂ ਆਪਾਂ ਕਹੀਏ ਵੀ ਪੁਲਿਸ ਕਿੱਥੇ ਕਿੱਥੇ ਰਾਖੀ ਕਰ ਸਕਦੀ ਹੈ, ਜਿਵੇਂ ਕਿ ਹੁਣ ਆਪਾਂ ਗੱਲ ਕਰੀਏ ਚੋਰੀ ਹੋਈ ਹੈ ਤੁਹਾਡੇ।
ਸਰ, ਮੇਰੀ ਤਾਂ ਵੈਸੇ ਇਹੀ ਬੇਨਤੀ ਹੈ ਮੇਰੇ ਬੱਚੇ ਦੀ ਵੀ ਦਿਨ ਦਿਨ ਦੀ ਡਿਊਟੀ ਹੋਣੀ ਚਾਹੀਦੀ ਹੈ, ਰਾਤ ਨੂੰ ਮੈਨੂੰ ਘਰੇ ਹੋਣਾ ਚਾਹੀਦਾ।
ਘਰ 'ਚ ਜਮਾਂ ਤੁਸੀਂ ਇਕੱਲੇ ਹੁੰਦੇ ਹੋ ਫਿਰ?
ਇਕੱਲੇ ਹੁੰਦੇ ਆ ਸਰ।
ਰੋਜ਼ ਦੀ ਗੱਲ ਹੈ?
ਰੋਜ਼ ਹੀ ਇਕੱਲੇ ਹੁੰਦੇ ਆ।
ਠੀਕ ਹੈ, ਵੀ ਤੁਹਾਡੇ ਉਹ ਮਤਲਬ ਬੇਟੇ ਦੀ ਡਿਊਟੀ ਦਿਨ 'ਚ ਹੋਣੀ ਚਾਹੀਦੀ ਤਾਂ ਕਿ ਰਾਤ ਨੂੰ ਤੁਹਾਡੀ
ਹਾਂ, ਦਿਨ 'ਚ ਹੋਣੀ। ਰਾਤ ਹਾਂ ਮੇਰੀ ਉਹ ਸੇਫਟੀ ਕਰ ਸਕੇ।
ਜਿਵੇਂ ਕਿ ਗੱਲ ਕਰੀਏ, ਜਿਵੇਂ ਰਾਤ ਚੋਰ ਆਏ ਨੇ, ਜੇ ਹੁਣ ਮੰਨ ਲਓ ਤੁਹਾਡੇ ਕੁਝ ਮਾਰਦੇ ਤੇ ਆਪਾਂ ਗੱਲ ਕਰਦੇ ਜਿਵੇਂ ਕਿ ਰਾਤ ਦੇ ਜ਼ਿਆਦੇ ਬੰਦੇ ਹੋਣ,
ਫਿਰ ਉਦੋਂ ਬਾਅਦ ਦੇਖ ਕੋਈ 6 ਵਜੇ ਆਉਂਦਾ, ਕੋਈ 7 ਵਜੇ ਆਉਂਦਾ, ਫਿਰ ਦੇਖਦੇ ਉਹ ਮੈਨੂੰ। ਉਦੋਂ ਪਹਿਲਾਂ ਕੌਣ ਦੇਖਦਾ ਸੀਗਾ? ਮੇਰਾ ਬੇਟਾ ਤਾਂ ਉਹ 8:30 ਵਜੇ।
ਚੱਲ ਇਹ ਤੁਹਾਡੀ ਸਮਝਦਾਰੀ ਹੈ, ਜਿਵੇਂ ਆਪਾਂ ਗੱਲ ਕਰੀ ਤੁਹਾਡੀ ਸਮਝਦਾਰੀ ਨਾਲ ਚੱਲ ਲਾ ਲਓ, ਜਿਵੇਂ ਵੀ ਲਾ ਲਓ।
ਕਿਵੇਂ ਵੀ ਮਰਜ਼ੀ, ਭਾਵੇਂ ਵਾਹਿਗੁਰੂ ਦੇ ਆਸਰੇ ਨਾਲ ਹੀ ਰਹਿ ਗਈ ਦੇਖ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਕੀ ਲੱਗਦਾ ਹੈਗਾ, ਮਤਲਬ ਕੀ ਤੁਸੀਂ ਲੋਕਾਂ ਨੂੰ ਇਸ ਬਾਰੇ ਕਹਿਣਾ ਚਾਹੋਗੇ ਵੀ ਜਿਵੇਂ ਇਸ ਤਰ੍ਹਾਂ ਦਾ ਚੋਰੀਆਂ ਦਿਨੋਂ ਦਿਨ ਵੱਧ ਰਹੀਆਂ ਨੇ, ਕੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰੋਗੇ ਇਸ ਸੰਬੰਧੀ?
ਬੇਨਤੀ ਇਹੀ ਕਰਦੇ ਆ ਵੀ ਉਹਨਾਂ ਨੂੰ ਕੋਈ ਚੱਕਰ ਗੇੜੇ ਮਾਰਨੇ ਚਾਹੀਦੇ ਨੇ, ਆਪਦੇ ਪਹਿਰੇ ਵੀ ਰੱਖਣੇ ਚਾਹੀਦੇ ਨੇ ਪਿੰਡ 'ਚ, ਹਨਾ। ਆਪਾਂ ਤਾਂ ਇਹੀ ਬੇਨਤੀ ਕਰਦੇ ਆਂਗੇ।
ਠੀਕ ਹੈ ਜੀ।
ਵੀ ਉਹ ਮਾੜੀ ਮੋਟੀ ਤਾਂ ਸਾਡੀ ਸੇਫਟੀ ਕਰਦੇ।
ਹਾਂ, ਇਹ ਵੀ ਗੱਲ ਇੱਕ ਵੱਡੀ ਗੱਲ ਹੈ।
ਵੱਡੀ ਗੱਲ ਹੈ ਜੀ, ਸਾਡੇ ਕੈਮਰਿਆਂ ਦੀ ਗੱਲ ਹੈ। ਹੁਣ ਮੇਰਾ ਬੇਟਾ ਉੱਥੇ ਵਿਹਲਾ ਬੈਠਿਆ ਸੀਗਾ, ਜਿਸ ਵੇਲੇ ਮੈਂ ਫੋਨ ਕੀਤਾ ਸੀ ਉਹਨੂੰ, ਜੇ ਉਹ ਮਾੜੀ ਮੋਟੀ ਕੈਮਰੇ ਨੂੰ ਦੇਖ ਲੈਂਦਾ, ਹਾਂਜੀ, ਦੇਖ ਲੈਂਦਾ, ਕੰਮ ਨਾ ਹੁੰਦਾ।
ਕੈਮਰੇ ਉਹ ਦੇਖ ਲੈਂਦਾ ਕਿਤੇ। ਹੁੰਦੇ ਤਾਂ ਦੇਖ ਲੈਂਦਾ, ਸ਼ਾਇਦ ਕਿਤੇ ਕੰਮ ਨਾ ਹੁੰਦਾ।
ਬਾਕੀ
ਮਾਤਾ, ਪਰ ਇੱਕ ਗੱਲ ਇੱਕ ਹੋਰ ਵੀ ਹੈ, ਜਿਵੇਂ ਤੁਸੀਂ ਕਹਿੰਦੇ ਹੋ ਜੇ ਕਿਤੇ ਉਹ ਦੇਖ ਲੈਂਦਾ, ਤੁਹਾਨੂੰ ਉਠਾ ਦਿੰਦਾ ਫੋਨ ਤੇ, ਪਰ ਤੁਹਾਨੂੰ ਨੁਕਸਾਨ ਵੀ ਹੋ ਸਕਦਾ।
ਮੈਨੂੰ ਵੀ ਨਹੀਂ ਸਰ, ਉਹ ਮੈਨੂੰ ਨਾ ਉਠਾਉਂਦਾ, ਆਸ ਗੁਆਂਢ ਨੂੰ ਫੋਨ ਕਰ ਦਿੰਦਾ, ਖੜੇ ਘਰੇ ਉਹ ਚੋਰ ਚੋਰ ਕਰ ਦਿੰਦੇ, ਉਹ ਬੰਦੇ ਫੇਰ ਵੀ ਭੱਜ ਜਾਂਦੇ, ਇਹ ਵੀ ਭੱਜ ਜਾਂਦੇ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂਜੀ।
ਠੀਕ ਹੈ।
ਜੇ ਮੈਨੂੰ ਹੁਣ ਬੈਠੀ ਨੂੰ ਕੱਲੀ ਨੂੰ ਅੰਦਰ ਔੜ ਜਾਂਦੀ, ਮੈਂ ਫੇਰ ਵੀ ਗੁਆਂਢੀਆਂ ਦੇ ਫੋਨ ਕਰ ਦਿੰਦੀ ਵੀ ਘਰੇ ਬੈਠੀ ਚੋਰ ਚੋਰ ਕਰ ਦੋ, ਉਹ ਫੇਰ ਵੀ ਭੱਜ ਜਾਂਦੇ।
ਬਿਲਕੁਲ ਬਿਲਕੁਲ। ਕੋਈ ਸ਼ੱਕ ਹੈਗਾ ਕਿਸੇ ਲੱਗਦਾ ਵੀ?
ਨਾ ਸਰ, ਮੈਨੂੰ ਕੋਈ ਸ਼ੱਕ ਨਹੀਂ।
ਕੋਈ ਸ਼ੱਕ ਨਹੀਂ?
ਨਾ, ਕੋਈ ਸ਼ੱਕ ਨਹੀਂ।
ਜਿਵੇਂ ਕਿ ਜਿੱਥੇ ਜਿੱਥੇ ਥੋੜਾ ਸਮਾਨ ਪਿਆ ਸੀ, ਸਿਰਫ ਉੱਥੇ ਉੱਥੇ ਹੀ ਫਰੋਲਿਆ ਹੈ।
ਹਾਂ, ਉੱਥੇ ਉੱਥੇ ਹੀ ਫਰੋਲੇ।
ਪਰ ਇਹਦੀ ਜੇ ਆਪਾਂ ਗੱਲ ਕਰੀਏ ਵੀ ਇਸ ਤਰ੍ਹਾਂ ਤਾਂ ਜਿਵੇਂ ਜਾਣਕਾਰ ਬੰਦਾ ਹੁੰਦਾ ਕੋਈ, ਉਹ ਫਰੋਲਦਾ ਹੈ।
ਜਿਵੇਂ ਜਿਹਨੂੰ ਪਤਾ ਹੈ, ਜਿਵੇਂ ਮੰਨ ਲਓ ਵੀ ਤੁਹਾਨੂੰ ਪਤਾ ਹੈ ਵੀ ਇੱਥੇ ਕੀ ਕੀ ਰੱਖਿਆ ਹੋਇਆ, ਤੁਸੀਂ ਉਹੀ ਉਹੀ ਚੀਜ਼ਾਂ ਫਰੋਲੀਆਂ ਨੇ?
ਹਾਂ, ਉਹੀ ਉਹੀ ਫਰੋਲੀਆਂ।
ਉਹੀ ਉਹੀ ਫਰੋਲੀਆਂ।
ਹਾਂ।
ਕੀ ਲੱਗਦਾ ਨਹੀਂ ਵੀ ਤੁਹਾਨੂੰ ਇਹ ਤੋਂ ਸ਼ੱਕ ਲੱਗਦਾ?
ਨਾ, ਨਾ, ਨਾ।
ਅੱਛਾ।
ਹਾਂ, ਬਿਨ ਕਹੇ ਦੇਖ ਗੁਰੂ ਘਰ ਜਾਂਦੇ ਆਂਗੇ, ਕੋਈ ਐ ਨਹੀਂ ਕਹਿ ਸਕਦੇ ਅਸੀਂ ਵੀ ਹਾਂ ਕੋਈ ਜਾਣਕਾਰੀ ਹੈਗੀ।
ਠੀਕ ਹੈ ਮਾਤਾ। ਮਾਤਾ, ਜਦੋਂ ਤੁਸੀਂ ਆਲੇ ਦੁਆਲੇ ਪੈੜਾਂ ਫਰੋਲੀਆਂ, ਦੇਖਿਆ ਕਿਤੇ ਲੱਗਿਆ ਕੋਈ ਆਇਆ ਕੋਈ ਧਿਆਨ ਚ ਕੋਈ?
ਹਾਂ, ਧਿਆਨ ਚ ਆਇਆ, ਨਹਿਰ ਨੂੰ ਲੰਘੇ ਨੇਗੇ।
ਨਹਿਰ ਨੂੰ ਲੰਘੇ ਨੇ।
ਹਾਂਜੀ।
ਕੀ ਲੱਗਦਾ ਕਿ ਪੁਲਿਸ ਫੜ ਲੂ ਜਲਦੀ?
ਫੜ ਸਕਦੀ ਹੈ ਜੀ।
ਠੀਕ ਹੈ।
ਜਾਂਚ ਕਰ ਰਹੀ ਹੈ ਪੁਲਿਸ, ਕਈ ਗੇੜੇ ਮਾਰੇ ਵੀ ਨੇ, ਕੈਮਰੇ ਵੀ ਫਰੋਲੇ ਨੇ।
ਠੀਕ ਹੈ।
ਆ ਦੋ ਜਿਹੜੇ ਪਿੰਡ 'ਚ ਕੈਮਰੇ ਨੇ, ਉਹ ਰਹਿ ਗਏ, ਉਹ ਜ਼ਰੂਰ।
ਕਿਸੇ ਹੋਰ ਘਰ ਦੇ ਵੀ ਚੋਰੀ ਹੋਈ ਹੈ?
ਹਾਂਜੀ, ਸਾਲ ਹੋ ਗਿਆ, ਇੰਨੇ ਦੀ ਨਹੀਂ ਹੋਈ ਹੈ। ਕੱਲ ਉਹਨਾਂ ਦੇ ਵੀ ਸਾਲ ਹੋ ਗਿਆ ਜੀ, ਸਾਡੇ ਪਰਸੋਂ ਹੋਈ ਹੈ, ਉਹਨਾਂ ਦੇ ਕੱਲ ਸਾਲ ਹੋਏਗਾ।
ਅੱਛਾ, ਉਹਨਾਂ ਦੀ?
ਉਹਨਾਂ ਦੇ ਵੀ ਇਹੀ ਕੁਸ਼ਤੀ।
ਅੱਛਾ, ਉਹਨਾਂ ਦੇ ਵੀ ਇਹੀ?
ਹਾਂਜੀ।
ਠੀਕ ਹੈ।
ਹਾਂਜੀ।
ਕਦੋਂ ਉਹ, ਮਤਲਬ ਜੇ ਗੱਲ ਕਰੀਏ, ਉਹੀ ਇਹ ਮਹੀਨੇ, ਉਹ ਵੀ ਇਹੀ ਮਹੀਨੇ ਚ ਹੋਈ ਸੀ?
ਹਾਂਜੀ, ਹਾਂਜੀ।
ਠੀਕ ਹੈ।
ਉਹੀ ਉਹੀ ਦਿਨ ਆ ਗਏ ਜੀ। ਵੈਸੇ ਸਾਡੇ ਪਰਸੋਂ ਹੋਈ ਹੈ, ਉਹਨਾਂ ਦੇ ਕੱਲ ਵਾਲੇ ਦਿਨ ਹੋਈ ਹੈ, ਕੱਲ ਸਾਲ ਹੋਇਆ ਉਹਨਾਂ ਦੇ।
ਤੁਹਾਨੂੰ ਲੱਗਦਾ ਨਹੀਂਗਾ ਵੀ ਜੇ ਇਹ ਗੱਲ ਚੋਰੀ ਦੀ ਗੱਲ ਕਰੀਏ ਆਪਾਂ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਆਪਾਂ ਏਸੀ ਵੀ ਆਪਣਾ ਜ਼ਿੰਮੇਵਾਰ ਹੈ, ਵੀ ਆਪਾਂ ਏਸੀ ਵਾਲੇ ਕੰਮ ਵਿੱਚ ਵੜ ਕੇ ਪੈ ਜਾਂਦੇ ਆ?
ਏਸੀ ਜ਼ਿੰਮੇਦਾਰ ਹੈ ਜੀ। ਏਸੀ ਹਾਂਜੀ।
ਮੰਨਦੇ ਹੋ ਗੱਲ? ਵੀ ਜੇ ਕਿਤੇ ਆਪਾਂ ਅੱਗੇ ਆਪਾਂ ਵਿਹੜੇ 'ਚ ਪੈਂਦੇ ਸੀ,
ਵਿਹੜੇ 'ਚ ਪੈਂਦੇ, ਫਿਰ ਮਾੜੀ ਮੋਟੀ ਕੋਈ ਵਿੜਕ ਆਉਂਦੀ। ਜਦੋਂ ਇੱਥੇ ਦੀ ਚੜੇ ਤੇ ਜੇ ਮੈਂ ਬਾਹਰ ਹੁੰਦੀ, ਮੈਨੂੰ ਵਿੜਕ ਆਉਂਦੀ, ਰੌਲਾ ਪਾਉਂਦੀ ਮੈਂ।
ਵੀ ਖੜਕਾ ਵੀ ਤੁਹਾਨੂੰ ਸੁਣਦਾ ਉੱਤੇ ਬਾਹਰ? ਜੇ ਕਮਰੇ 'ਚ ਪਏ ਸੀ ਤੁਸੀਂ ਕਿਤੇ ਤਾਂ ਵੀ ਖੜਕਾ ਨਹੀਂ ਸੁਣਿਆ?
ਸੁਣਦਾ, ਵੱਧ ਸੁਣਦਾ।
ਘੱਟ ਸੁਣਿਆ।
ਤਾਂ ਵੀ ਹਾਂ, ਘੱਟ ਸੁਣਿਆ।
ਬਾਹਰ ਹੁੰਦੇ ਕਿਤੇ-
ਜੇ ਬਾਹਰ ਹੁੰਦੇ ਫਿਰ ਮੈਨੂੰ ਵੱਧ ਖੜਕਾ ਸੁਣਦਾ।
ਤੁਹਾਨੂੰ ਲੱਗਦਾ ਵੀ ਇੱਕ ਅੱਧਾ ਜੀ ਕਿਤੇ ਨਾ ਕਿਤੇ ਕੋਈ ਘਰ ਦਾ ਜਿਹੜਾ ਮਤਲਬ ਰਹਿ ਸਕਦਾ ਬਿਨਾਂ ਏਸੀ ਤੋਂ, ਵੀ ਬਾਹਰ ਪੈਣਾ ਚਾਹੀਦਾ ਵੈਸੇ?
ਹਾਂ, ਜ਼ਰੂਰ ਪੈਣਾ ਚਾਹੀਦਾ।
ਚਲੋ ਤੁਹਾਡੇ ਨਹੀਂ ਹੈਗਾ ਕੋਈ ਆਪਾਂ ਕਹੀਏ।
ਹਾਂਜੀ, ਨਾ ਜ਼ਰੂਰ ਪੈਣਾ ਚਾਹੀਦਾ। ਜਿਹਦੇ ਚਾਰ ਜੀ ਨੇ, ਦੋ ਜੀਆਂ ਨੂੰ, ਉਹਨਾਂ ਨੂੰ ਬਾਹਰ ਜ਼ਰੂਰੀ ਜ਼ਰੂਰੀ ਹੈਗਾ।
ਅੱਧੇ ਨੂੰ ਪੈਣਾ ਚਾਹੀਦਾ।
ਹਾਂ, ਜ਼ਰੂਰੀ ਹੈ।
ਕਿਉਂਕਿ ਵਿੜਕ ਰਹਿੰਦੀ ਹੈ।
ਵਿੜਕ ਰਹਿੰਦੀ ਆ ਆਪਦੇ ਘਰ ਦੀ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਹੈ ਜੀ। ਕੋਸ਼ਿਸ਼ ਕੀਤੀ ਪਰ ਮਾਤਾ ਨੇ?
ਹਾਂ, ਕਰ ਪਾਏ, ਬਹੁਤ ਜ਼ੋਰ ਲਾਇਆ ਜੀ ਨੇ ਚਰੀ ਨੇ।
ਮਾਤਾ ਨੇ ਕੋਸ਼ਿਸ਼ ਕੀਤੀ ਪੂਰੀ।
ਹਾਂਜੀ, ਫੁੱਲ ਲਾਇਆ ਨੇ ਚਰੀ ਨੇ।
ਵੀ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਆਲੇ ਦੁਆਲੇ ਦੀਆਂ ਲਾਈਟਾਂ ਜਗਾ ਕੇ।
ਜਗਾਈਆਂ ਨੇ, ਸਾਰਾ ਕੁਝ ਕਰਿਆ ਆਪਦਾ ਜਿੰਨਾ ਚਿੱਤ ਹੈ।
ਵੀ ਪਰ ਕੁਦਰਤੀ ਉਹ ਬਾਹਰ ਨਹੀਂ ਚੱਲਿਆ।
ਬਾਹਰ ਨਹੀਂ ਚੱਲੀ ਹੋਈ।
ਠੀਕ ਹੈ ਜੀ, ਠੀਕ।
ਇੱਧਰ ਤਾਂ ਰਹੀ ਨਹੀਂ ਦਾ ਧਿਆਨ।
ਠੀਕ ਹੈ, ਹਾਂਜੀ।
ਵੀ ਸੱਟ ਤੋਂ ਬਚ ਰਹੀ ਹੈ ਚਰੀ ਤੇ ਸੱਟ ਨਹੀਂ ਮਾਰੀ।
ਬਿਲਕੁਲ ਬਿਲਕੁਲ, ਸੱਟ ਵੀ ਮਾਰ ਸਕਦੇ ਸੀ।
ਹਾਂ, ਮਾਰ ਸਕਦੇ ਤੇ।
ਜੇ ਇਕੱਲਾ ਬੰਦਾ ਘਰੇ, ਉਹਨੂੰ ਸੱਟ ਵੀ ਵੱਜ ਸਕਦੀ।
ਮਾਰਦੇ ਨੇ ਉਹ ਸੱਟ।
ਹਾਂ।
ਜੇ ਨਾ ਪੈਸੇ ਤੇ ਹੁੰਦੇ ਤੇ ਸੱਟ ਮਾਰਨਾ।
ਬਿਲਕੁਲ ਬਿਲਕੁਲ।
ਫਿਰ ਸਾਡਾ ਕੀ ਤੀ?
ਹਾਂ। ਸਰ, ਇੱਕ ਖੜਿਆਲ ਕੋਠਿਆਂ ਦੇ ਵਿੱਚ ਚੋਰੀ ਹੋਈ ਸੀਗੀ, ਉਸ ਮਾਮਲੇ 'ਚ ਸਰ ਕੀ ਕੋਈ ਐਕਟੀਵਿਟੀ ਕਿਸ ਤਰ੍ਹਾਂ ਦੀ ਹੈ?
ਇਹ ਖੜਿਆਲ ਕੋਠਿਆਂ ਦੇ ਵਿੱਚ ਮਿਤੀ 26 27 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ ਇਸ ਉਹਨਾਂ ਦੇ ਘਰ ਦੇ ਅੰਦਰ ਵੜ ਕੇ ਕੁਝ ਚੋਰਾਂ ਨੇ ਚੋਰੀ ਕੀਤੀ ਸੀ, ਜਿੱਥੇ ਬਲਵੀਰ ਕੌਰ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਗਈ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਕੁਝ ਸੋਨਾ, ਚਾਂਦੀ ਤੇ ਕੁਝ ਨਗਦ ਰੁਪਈਏ ਚੋਰੀ ਹੋਣ ਬਾਰੇ ਦੱਸਿਆ ਤੇ ਅਸੀਂ ਉਹਦੇ ਤੇ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਤੇ ਜਲਦੀ ਚੋਰਾਂ ਨੂੰ ਫੜ ਲਿਆ ਜਾਏਗਾ।
ਹੈਗਾ ਵੀ ਬੱਚਾ ਇਹਦਾ ਡਿਊਟੀ ਤੇ ਗਿਆ ਹੋਇਆ ਹੈ।
ਠੀਕ ਹੈ। ਮੁੰਡਾ ਕੀ ਕਰਦਾ ਆਪਣਾ?
ਮੁੰਡਾ ਡਿਊਟੀ, ਇਹ ਮੁਲਾਜ਼ਮੀ ਹੈਗਾ।
ਪੁਲਿਸ ਮੁਲਾਜ਼ਮ ਮੁੰਡਾ।
ਪੁਲਿਸ ਮੁਲਾਜ਼ਮ ਹੈ।
ਠੀਕ ਹੈ।
ਹਾਂਜੀ।
ਤੇ ਜੇ ਆਪਾਂ ਚੋਰੀ ਦੀ ਗੱਲ ਕਰੀਏ, ਕਿੰਨੀ ਚੋਰੀ ਹੋਈ ਆਪਣੀ ਸਾਰੀ ਟੋਟਲ, ਆਪਣੇ ਕਿੰਨੇ ਦਾ ਮਤਲਬ ਕਿੰਨੇ ਪੈਸੇ ਦੀ ਗੱਲ ਕਰੀਏ ਟੋਟਲ ਤੇ ਕਿੰਨਾ ਸੋਨਾ ਸੀਗਾ?
ਸੋਨਾ 3.5 ਤੋਲੇ ਸੀਗੇ, 4, 4.5 ਲੱਖ ਦੀ ਚੋਰੀ ਹੋ ਗਈ ਸੀ।
4.5 ਲੱਖ ਦੀ ਚੋਰੀ ਹੋ ਗਈ।
ਹਾਂਜੀ।
ਕੈਸ਼ ਕਿੰਨਾ ਸੀਗਾ ਕੈਸ਼?
ਇਹ 40,000 ਵਾਂਗੂ, ਉਹ 8000 ਤਾਂ ਅਸੀਂ ਨੇ ਲਿਖਾਇਆ ਵੀ ਨਹੀਂ ਹੈਗਾ ਜਿਹੜਾ ਅੱਡ ਚੱਕਿਆ ਹੈਗਾ।
ਠੀਕ ਹੈ।
ਉਹ ਅਸੀਂ ਆਪਦੀ ਮੁਤਾਬਕ ਨਾਲ 40,000 ਲਿਖਾਇਆ ਹੋਇਆ ਸਾਡਾ।
ਕੋਈ ਤੋੜ ਭੰਨ ਕਰੀ ਹੈ ਕੋਈ?
ਤੋੜ ਭੰਨ ਕੋਈ ਨਹੀਂ ਕਰੀ।
ਜਿਵੇਂ ਰਾਤ ਨੂੰ ਖੜਕਾ ਹੋਇਆ, ਤੁਹਾਨੂੰ ਮਤਲਬ ਸੁਣਿਆ ਖੜਕਾ?
ਹਾਂ, ਹਾਂਜੀ, ਸੁਣਿਆ ਹੈਗਾ। ਮੈਨੂੰ 1 ਵਜੇ ਖੜਕਾ ਸੁਣਨ ਲੱਗੇਗਾ। ਜਦੋਂ ਮੈਂ ਅੰਦਰੋਂ ਬਾਹਰ ਆ ਕੇ ਲਾਈਟ ਲਾਇਆ ਕਰਾਂ, ਉਦੋਂ ਖੜਕਾ ਬੰਦ ਹੋ ਜਾ ਕਰੇ। ਜਦੋਂ ਮੈਂ ਅੰਦਰ ਜਾ ਕੇ ਪੈ ਜਾ ਕਰਾਂ, ਖੜਕਾ ਮੈਨੂੰ ਆਵਾਜ਼ ਆਇਆ ਕਰੇ।
ਮਤਲਬ ਤੁਸੀਂ ਦੇਖਣ ਦੀ ਕੋਸ਼ਿਸ਼ ਕਰੀ?
ਹਾਂ, ਮੈਂ ਕਰੀ, ਮੈਂ ਅੱਧਾ ਘੰਟਾ ਕੋਸ਼ਿਸ਼ ਕਰੀ, ਮੈਂ ਬਾਹਰੇ ਵੀ ਦੋ ਗੇੜੇ ਲਾ ਕੇ ਆਈ ਹਾਂ, ਕੋਈ ਮੈਨੂੰ ਮਲੂਮ ਨਹੀਂ ਹੋਇਆ ਹੈਗਾ। ਜਦੋਂ ਮੈਂ ਅੰਦਰ ਆ ਕੇ 1:30 ਵਜੇ ਪੈ ਗਈ ਹਾਂ, ਮੈਨੂੰ ਆਉਂਦੀ ਨੂੰ ਹੀ ਨੀਂਦ ਆ ਗਈ। 2 ਵਜੇ ਮੇਰੀ ਅੱਖ ਖੁੱਲੀ ਹੈ, ਮੈਂ ਬਾਹਰ ਆਈ ਹਾਂ ਇੱਕੇ ਲਖਤ, ਉਦੋਂ ਨੂੰ ਸਾਰਾ ਕੁਝ ਉਹ ਕਰਕੇ ਭੱਗ ਗਈ ਸੀ।
ਘਰ 'ਚ ਮਤਲਬ ਜਮਾ ਇਕੱਲੇ ਸੀ?
ਇਕੱਲੇ ਸੀ, ਹਾਂ।
ਫਿਰ ਤੁਸੀਂ ਲੋਕਾਂ ਨੂੰ ਬੁਲਾਇਆ ਕਿੰਨਾਂ ਨੂੰ?
ਹਾਂਜੀ, ਮੈਂ ਮੇਰੇ ਪਤਿਓਰੇ ਦੀ ਪੋਤੀ ਰਹਿੰਦੀ ਹੈ ਉਰੇ, ਉਹਨੂੰ ਮੈਂ ਫੋਨ ਕਰਿਆ ਹੈਗਾ। ਉਹਨੇ ਗਾਹਾਂ ਗਾਹਾਂ ਸਾਰਿਆਂ ਨੂੰ ਫੋਨ ਕਰੇ ਨੇ। ਫਿਰ ਮੈਂ ਜੱਸੀ ਨੂੰ ਫੋਨ ਕਰਿਆ ਹੈਗਾ, ਉਹਨੇ ਵੀ ਗਾਹਾਂ ਲੰਬਾ ਫੋਨ ਕਰੇ ਨੇ, ਸਾਡੇ ਘਰੇ ਵੀ ਸਾਰੇ ਆਏ ਨੇ।
ਰਾਤ ਨੂੰ ਪੁਲਿਸ ਪ੍ਰਸ਼ਾਸਨ ਆਇਆ, ਦੇਖਿਆ ਕੁਛ?
ਹਾਂਜੀ, ਆਇਆ ਹੈਗਾ, ਆਪਣੇ ਮੁੰਡੇ ਨਾਲ ਹੀ ਆਇਆ ਹੈਗਾ। ਮੌਕੇ ਤੇ।
ਠੀਕ ਹੈ, ਮੌਕਾ ਦੇਖਿਆ।
ਹਾਂ, ਮੌਕਾ ਦੇਖਿਆ ਹੈਗਾ।
ਉਦੋਂ ਆਪਣਾ ਮੁਲਾਜ਼ਮ ਕਿੱਥੇ ਸੀਗਾ ਡਿਊਟੀ?
ਉੱਥੇ ਆਪਣੇ ਸੁਨਾਮ ਥਾਣੇ 'ਚ।
ਸੁਨਾਮ ਥਾਣੇ 'ਚ ਡਿਊਟੀ।
ਸੁਨਾਮ ਥਾਣੇ 'ਚ ਡਿਊਟੀ, ਹਾਂ, ਉੱਥੋਂ ਹੀ ਮੁਲਾਜ਼ਮ ਆਏ ਨੇ ਨਾਲ, ਮੌਕਾ ਦੇਖਿਆ, ਹਾਂਜੀ।
ਸੁਨਾਮ।
ਆ ਇੱਥੇ ਦੇਖ, ਇੱਕ ਪਾਸੇ ਤਾਂ 8000 ਰੁਪਇਆ ਤੀ, ਇੱਥੇ 1000 ਰੁਪਇਆ ਤੀ, ਇੱਥੋਂ 9 ਚੱਕਿਆ ਹੈਗਾ।
ਠੀਕ ਹੈ ਜੀ। ਇੱਥੋਂ 9000 ਤੱਕ?
ਹਾਂਜੀ, ਹਾਂ, ਇੱਥੋਂ ਆ ਮੇਰੇ ਸਾਰੇ ਕੱਪੜੇ ਅੱਲ ਥੱਲ ਕਰੇ ਪਏ ਨੇ।
ਠੀਕ ਹੈ। ਮਤਲਬ ਲੱਗਦਾ ਵੀ ਕੋਈ ਜਿਵੇਂ ਕੋਈ ਮਤਲਬ ਜਾਣ ਪਛਾਣ ਦਾ ਬੰਦਾ ਹੋਵੇ ਜਿਹਨੂੰ ਐ ਸਾਰਾ ਕੁਝ ਪਤਾ ਸੀਗਾ?
ਨਾ ਜੀ। ਨਾ ਨਾ ਸਰ, ਮੈਨੂੰ ਕੋਈ ਜਾਣਕਾਰੀ ਨਹੀਂ ਹੈਗੀ, ਊਂ ਹੀ ਕਿਸੇ ਤੇ ਭਰਮ ਕਰੀਏ ਆਪਾਂ, ਕੋਈ ਜਾਣਕਾਰੀ ਨਹੀਂ ਹੈਗੀ।
ਠੀਕ ਹੈ ਜੀ।
ਹਾਂਜੀ।
ਇੱਥੇ ਮਾਤਾ ਕੀ ਪਿਆ ਸੀਗਾ?
ਇੱਥੇ ਤਾਂ ਬਸ 5-7 ਹਜ਼ਾਰ ਰੁਪਈਆ ਸੀਗਾ।
5-7 ਹਜ਼ਾਰ ਰੁਪਏ ਉਹ ਵੀ ਲੈ ਗਏ?
ਹਾਂ ਵੀ ਹਾਂ, ਉਹ ਵੀ।
ਅੱਛਾ, ਉਹ ਵੀ ਲੈ ਗਏ।
ਉਹ ਵੀ ਲੈ ਗਏ।
ਇੱਕ 30,000 ਰੁਪਇਆ ਕਹਿ ਰਹੇ ਹੋ ਤੁਸੀਂ, ਇੱਕ 9000 ਰੁਪਇਆ।
ਹਾਂਜੀ, ਹਾਂਜੀ।
30,000 ਕਿੱਥੋਂ ਸੀਗਾ?
30,000 ਜਿੱਥੇ ਸਿਉਣਾ ਪਿਆ ਸੀਗਾ।
ਅੱਛਾ, 9000 ਰੁਪਇਆ?
9000 ਅੱਡ ਪਿਆ ਸੀਗਾ, ਖੁੱਲੀ ਹੋਈ ਤੀ ਚਲੋ।
ਮਾਤਾ, ਕਿੱਧਰੋਂ ਹੋਈ ਚੋਰੀ?
ਚੋਰੀ ਪੇਟੀ 'ਚ ਹੋਈ ਹੈ।
ਅੱਛਾ, ਪੇਟੀ 'ਚ ਹੋਈ ਹੈ। ਕੀ ਪਿਆ ਸੀ ਪੇਟੀ 'ਚ ਆਪਣੀ?
ਹਾਂਜੀ। ਪੇਟੀ 'ਚ 3 ਤੋਲੇ ਸੋਨੇ ਦੇ, 20 ਤੋਲੇ ਚਾਂਦੀ ਦੇ।
ਠੀਕ ਹੈ।
30,000 ਰੁਪਇਆ ਪਿਆ ਸੀਗਾ।
ਠੀਕ ਹੈ।